ਬਾਜੀ ਸਾਹਿਬ ਕੁਝ ਕਰੋ ਪਰ ਮੇਰੇ ਹੱਥਾਂ ਵਿੱਚ ਕੁਝ ਤਾਂ ਦਿਓ ਬਾਗੀ ਹੋਣਾ ਤਾਂ ਪਾਪ ਹੈ ਬੱਚਾ ਤਾਂ ਨਹੀਂ ਜੋ ਮੈਂ ਉਹਨਾਂ ਦੀ ਸਜ਼ਾਏ ਮੌਤ ਦਾ ਫਤਵਾ ਤੁਹਾਡੇ ਹੱਥਾਂ ਵਿੱਚ ਰੱਖਦਾ ਐ ਮੌਕਾ ਮੈਂ ਹੱਥੋਂ ਨਹੀਂ ਜਾਣ ਦੇਣਾ ਚਾਹੁੰਦਾ ਇੱਕੋ ਤਰੀਕਾ ਹੈ ਨਾ ਤੁਹਾਨੂੰ ਫਤਵਾ ਲੈਣ ਦੀ ਲੋੜ ਪਵੇਗੀ ਤਾਂ ਨਾ ਮੈਨੂੰ ਦੇਣ ਦੀ ਹੈ ਤੇ ਤੁਸੀਂ ਗਵਰਨਮੈਂਟੋ ਵੀ ਆਪਣਾ ਪਧਰਾ ਲੈ ਪਾਹੋਗੇ ਉਹ ਕਿੱਦਾਂ ਜੇਕਰ ਬੱਚਿਆਂ ਤੋਂ ਸਾਡਾ ਧਰਮ ਕਬੂਲ ਕਰਵਾ ਲਿਆ ਜਾਵੇ ਤਾਂ ਜਦੋਂ ਉਸਦੀ اولاد ਹੀ ਸਾਡਾ ਮਜ਼ਬ ਕਬੂਲ ਕਰ ਲਵੇਗੀ ਤਾਂ ਉਸ ਗੁਰੂ ਲਈ ਐਸ ਤੋਂ ਵੱਡੀ ਕੋਈ ਹੋਰ ਹਾਰ ਹੋ ਨਹੀਂ ਸਕਦੀ ਪਰ ਮੈਂ ਆਪਣੇ ਬੱਚਾ ਨਾਲ ਕਿਉਂ ਨਹੀਂ ਜਾ ਸਕਦੀ ਬੇਕਾਰ ਦਿੱਦ ਨਾ ਕਰੋ ਮਾਤਾ ਜੀ ਸਾਨੂੰ ਜਿਵੇਂ ਹੁਕਮ ਹੋਇਆ ਅਸੀਂ ਤਾਂ ਉਹ ਹੀ ਕਰ ਰਹੇ ਹਾਂ ਚਲੋ ਚਲੋ ਤੁਸੀਂ ਕਿਉਂ ਵਕਤ ਬਰਬਾਦ ਕਰ ਰਹੇ ਹੋ ਬੱਚਾ ਨੂੰ ਨਾਲ ਲੈ ਕੇ ਚਲੋ ਹਾਂ ਸਾਇਬ ਜੋ ਕਰਨਾ ਹੈ ਉਹ ਸੋਚ ਲੈ ਹੂੰ ਤੁਸੀਂ ਵੇਖਣਾ ਜਿਵੇਂ ਤੁਸੀਂ ਚਾਹੁੰਦੀ ਸੀ ਓਵੇਂ ਹੀ ਹੋਵੇਗਾ ਹੂੰ ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲਿਆ ਹੂੰ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ ਚਾਉਣਗੇ ਬੱਚੇ ਵੀ ਉਹਨਾਂ ਦੀ ਨਕਲ ਕਰਨਗੇ ਹਿੰਦ ਦੇ ਪੀੜ ਦੇ ਬੱਚੇ ਸੁਬਾ ਇਸਰਹੰਦ ਨਵਾਬ ਵਸੀਲ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ

ਪਿਆਦਵ ਨਾਲ ਸਿਰ ਚੁਕਾ ਕੇ ਸਲਾਮ ਕਰੋ ਅਸੀਂ ਵਾਹਿਗੁਰੂ ਵਿੱਚ ਹੀ ਯਕੀਨ ਰੱਖਦੇ ਹਾਂ ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ ਇਹ ਕਾਫਰਾਂ ਦੀ ਬੋਲੀ ਹੈ ਕਾਫਰ ਉਹ ਜਿਹੜਾ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ ਕਾਫਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ ਜੋ ਇਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ ਜਿਹਦੇ دل ਵਿੱਚ ਦਗਾ ਉਹ ਕਾਫਰ ਬੇਈਮਾਨ ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ ਬੱਚਿਓ ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਸਿਪਾਈ ਚਾਰੋਂ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ ਜਿਵੇਂ ਰੋਸ਼ਨੀ ਨੂੰ ਕੁਤ ਕੈਦ ਨਹੀਂ ਕਰ ਸਕਦਾ ਉਦਾਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਲੇ ਜੰਮਿਆ ਨਹੀਂ ਉਹ ਚਮਕਿਆ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਜ਼ੀ ਨਾਲ ਝੁੱਕ ਕੇ ਸਲਾਮ ਕਰਦੇ ਨੇ ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ ਤਾਂ ਸਿਰ ਵੀ ੋਪਨੇ ਆ ਉਹਨਾਂਗੇ ਝੁੱਕ ਜਾਏਗਾ पिता दे दर्शन हो लगते ने बच्चे हूं साढे कोल रहो मैं वादा करता हां की तोडी हर जरूरत पूरी की जाएगी ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ ਸ਼ਾਇਦ ਤੁਹਾਨੂੰ ਪਤਾ ਨਹੀਂ ਅਨੰਦਪੁਰ ਉਜੜ ਚੁੱਕਿਆ ਹੈ ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ ਤੁਹਾਡੇ ਦੋਨੋਂ ਵੱਡੇ ਭਰਾ ਅਜੀਤ ਤੇ ਜੁਜਾਰ ਚਮਕੌਰ ਦੀ ਲੜਾਈ 'ਚ ਮਰ ਜਾ ਚੁੱਕੇ ਨੇ ਤੁਹਾਡਾ ਕੀ ਯਕੀਨ ਕਰਨਾ ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ ਬਿਨਾਂ ਕਿਸੇ ਜੁਰਮ ਸਾਨੂੰ ਬੁਰਜ ਵਿੱਚ ਕੈਦ ਕੀਤਾ ਹੋਇਆ ਖਾਨ ਸਾਹਿਬ ਠੀਕ ਕਹਿ ਰਹੇ ਨੇ ਬੱਚਿਓ ਇਹਨਾਂ ਦਾ ਧਰਮ ਕਬੂਲ ਕਰੋ ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ ਹੈ ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ ਬੱਚਿਓ ਮੌਤ ਦੀ ਨਹੀਂ ਜ਼ਿੰਦਗੀ ਦੀ ਗੱਲ ਕਰੋ ਤੁਸੀਂ ਜੋ ਚਾਹੋਗੇ ਉਹੀ ਮਿਲੇਗਾ ਰਹਿਣ ਲਈ ਐਸ਼ੋ ਆਰਾਮ ਤੇ ਮਹਿਲ ਰਾਜਕੁਮਾਰਾ ਦੀ ਤਰ੍ਹਾਂ ਢਾਟ ਬਾਟ ਜੇਕਰ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ ਹੈ ਯਾਦ ਦਿਲਾਉਂਦਾ ਚਾਹ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ ਦਾਦਾ ਜੀ ਨੇ ਕਿਹਾ ਸੀ ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ ਖੁਸ਼ੀ ਧਰਮ ਬਦਲ ਲਓਗੇ ਹਾਂ ਹਾਂ ਯਾਦ ਹੈ ਤਬੇਰ ਜਿਨਾ ਦੇ ਦਾਦਾ ਜੀ ਨੇ ਕਿਸੇ ਦਾ ਧਰਮ بچਾਉਣ ਲਈ ਆਪਣਾ ਸੀਸ ਦੇ ਦਿੱਤਾ तुसी उना दे अपना नर्व कबूल करने कह रहे, तो कर रहे। विधवा मतलब तो दादी हाले जिंदा है।, है जाओ उस नाल जाके सलाह करो कल तक मोहलत है वाह गुरु जी का खालसा वाह ਉਹ ਇਹ ਤਾਂ ਵੱਡਿਆ ਵੱਡਿਆ ਨੂੰ ਚਿਪਕਰਾ ਦਿੰਦੇ ਨੇ ਇਹ ਬੱਚੇ ਨੇ ਯਾਫਲਾ